ਸਤਿ ਸ੍ਰੀ ਅਕਾਲ ਮਿੱਤਰੋ, ਲਓ ਜੀ ਅੱਜ ਸੁਣਾ ਰਹੇ ਹਾਂ ਲੋਕ ਤੱਥ। ਇਹ ਦੁਨੀਆ ਦੀ ਕਹਾਣੀ ਹੈ ਕਿ ਦੁਨੀਆ ਬੰਦੇ ਨੂੰ ਕਿਸੇ ਪਾਸੇ ਜਿਉਣ ਨਹੀਂ ਦਿੰਦੀ। ਦੋ ਟੈਗ ਹੁੰਦੇ ਆ ਦੁਨੀਆ ਕੋਲੇ। ਜੇ ਤੁਸੀਂ ਇੱਕ ਅੱਧੀ ਬਾਜੀ ਹਾਰ ਗਏ ਫੇਰ ਵੀ ਤੁਹਾਨੂੰ ਟੈਗ ਲਾਊਗੀ, ਜੇ ਤੁਸੀਂ ਤਰੱਕੀ ਕਰ ਗਏ ਫੇਰ ਵੀ ਟੈਗ ਲਾਊਗੀ। ਸ਼ੇਅਰ ਕਰਿਓ ਤੇ ਸੁਣਿਓ ਧਿਆਨ ਨਾਲ।
ਹੋ ਦੁਨੀਆ ਦੇ ਦੰਦੇ ਵੀਰੇ ਦੋਨੇ ਪਾਸੇ ਐ, ਬਿਪਤਾ ਪਈ ਤੋਂ ਹੱਸਦੀ ਏ ਹਾਸੇ ਐ। ਦੁਨੀਆ ਦੇ ਦੰਦੇ ਵੀਰੇ ਦੋਨੇ ਪਾਸੇ ਐ, ਬਿਪਤਾ ਪਈ ਤੋਂ ਹੱਸਦੀ ਏ ਹਾਸੇ ਐ। ਕਿਸੇ ਦੀ ਤਰੱਕੀ ਇੱਥੇ ਕੌਣ ਜਰਦਾ, ਬੇਈਮਾਨ ਦਿਲਾਂ ਦੇ ਵੀ ਲੋਕ ਗਿਰੇ ਆ। ਹੋ ਗਿਆ ਕਾਮਯਾਬ ਤਾਂ ਹੰਕਾਰੀ ਕਹਿਣਗੇ, ਜੇ ਫੇਲ ਹੋ ਗਿਆ ਕਹਿਣਗੇ ਨਲਾਇਕ ਸਿਰੇ ਦਾ। ਹੋ ਗਿਆ ਕਾਮਯਾਬ ਤਾਂ ਹੰਕਾਰੀ ਕਹਿਣਗੇ, ਫੇਲ ਹੋ ਗਿਆ ਕਹਿਣਗੇ ਨਲਾਇਕ ਸਿਰੇ ਦਾ। ਆਪਣੇ ਵੀ ਦੇਖਿਆ ਮੈਂ ਬੂਹੇ ਭੇੜਦੇ, ਕਿਸੇ ਦਾ ਸਮਾਂ ਏ ਜਦੋਂ ਮਾੜਾ ਚੱਲਦਾ। ਕੌਣ ਕਿੱਥੇ ਆ ਕੇ ਵੀਰੇ ਧੋਖਾ ਦੇ ਜਾਵੇ, ਕਿਸੇ ਤੇ ਭਰੋਸਾ ਨਹੀਂ ਓ ਇੱਕ ਪਲ ਦਾ। ਆਪਣੇ ਵੀ ਬੂਹੇ ਉਦੋਂ ਭੇੜ ਲੈਂਦੇ ਐ, ਸਮਾਂ ਏ ਕਿਸੇ ਤੇ ਜਦੋਂ ਮਾੜਾ ਚੱਲਦਾ। ਕੌਣ ਕਿੱਥੇ ਆ ਕੇ ਵੀਰੇ ਧੋਖਾ ਦੇ ਜਾਵੇ, ਰਿਹਾ ਨੀ ਭਰੋਸਾ ਵੀਰੇ ਇੱਕ ਪਲ ਦਾ। ਤੇਰੇ ਮੂੰਹ ਤੇ ਤੇਰੇ, ਮੇਰੇ ਮੂੰਹ ਤੇ ਮੇਰੇ ਐ, ਤੇਰੇ ਮੂੰਹ ਤੇ ਤੇਰੇ, ਮੇਰੇ ਮੂੰਹ ਤੇ ਮੇਰੇ ਐ। ਓ ਯਾਰ ਕਾਹਦੇ ਮੇਰੇ ਸਾਲੇ ਗੰਦ ਨਿਰੇ ਆ। ਹੋ ਗਿਆ ਕਾਮਯਾਬ ਤਾਂ ਹੰਕਾਰੀ ਕਹਿਣਗੇ, ਜੇ ਫੇਲ ਹੋ ਗਿਆ ਕਹਿਣਗੇ ਨਲਾਇਕ ਸਿਰੇ ਦਾ। ਕਾਮਯਾਬ ਹੋ ਗਿਆ ਤਾਂ ਹੰਕਾਰੀ ਕਹਿਣਗੇ, ਜੇ ਫੇਲ ਹੋ ਗਿਆ ਕਹਿਣਗੇ ਨਲਾਇਕ ਸਿਰੇ ਦਾ। ਦਾ ਤਾਂ ਕੰਮ ਹੁੰਦਾ ਲੱਤਾਂ ਖਿੱਚਣਾ, ਤੇ ਆਖਰ ਨੂੰ ਹੁੰਦਾ ਮਿਹਨਤਾਂ ਨੇ ਜਿੱਤਣਾ। ਲੋਕਾਂ ਦਾ ਤਾਂ ਕੰਮ ਹੁੰਦਾ ਲੱਤਾਂ ਖਿੱਚਣਾ, ਆਖਰ ਨੂੰ ਹੁੰਦਾ ਮਿਹਨਤਾਂ ਨੇ ਜਿੱਤਣਾ। ਬਦਲ ਦਿੰਦੇ ਆ ਮਾੜੀ ਤਕਦੀਰ ਨੂੰ, ਛੱਡ ਪਰਵਾਹ ਜੋ ਇਹਦੇ ਨਾਲ ਭਿੜਿਆ। ਕਾਮਯਾਬ ਹੋ ਗਿਆ ਤਾਂ ਹੰਕਾਰੀ ਕਹਿਣਗੇ, ਫੇਲ ਹੋ ਗਿਆ ਕਹਿਣਗੇ ਨਲਾਇਕ ਸਿਰੇ ਦਾ।
ਕਾਮਯਾਬ ਹੋ ਗਿਆ ਤਾਂ ਹੰਕਾਰੀ ਕਹਿਣਗੇ, ਫੇਲ ਹੋ ਗਿਆ ਕਹਿਣਗੇ ਨਲਾਇਕ ਸਿਰੇ ਦਾ। ਕਾਲੇ ਮੋੜਾ ਦੱਬੀ ਚੱਲ ਕਿੱਲੀ ਮਿੱਤਰਾ, ਛੱਡੀ ਦੀ ਨੀ ਹੁੰਦੀ ਡੋਰ ਢਿੱਲੀ ਮਿੱਤਰਾ। ਕਾਲੇ ਮੋੜਾ ਦੱਬੀ ਚੱਲ ਕਿੱਲੀ ਮਿੱਤਰਾ, ਛੱਡੀ ਦੀ ਨੀ ਹੁੰਦੀ ਡੋਰ ਢਿੱਲੀ ਮਿੱਤਰਾ। ਉਹ ਮਿਲ ਗਈ ਤਰੱਕੀ ਐਵੇਂ ਮਾਣ ਨਾ ਕਰੀ, ਉਹ ਵੀ ਡਿੱਗ ਪੈਂਦੇ ਜਿਹੜੇ ਬਹੁਤਾ ਤਿੜਿਆ। ਕਾਮਯਾਬ ਹੋ ਗਿਆ ਤਾਂ ਹੰਕਾਰੀ ਕਹਿਣਗੇ, ਫੇਲ ਹੋ ਗਿਆ ਕਹਿਣਗੇ ਨਲਾਇਕ ਸਿਰੇ ਦਾ। ਕਾਮਯਾਬ ਹੋ ਗਿਆ ਤਾਂ ਹੰਕਾਰੀ ਕਹਿਣਗੇ, ਉਹ ਫੇਲ ਹੋ ਗਿਆ ਕਹਿਣਗੇ ਨਲਾਇਕ ਸਿਰੇ ਦਾ।